ਅੰਮ੍ਰਿਤਸਰ ਦੇ Mohkampura ਥਾਣੇ ਤੋਂ ਇੱਕ ਖਬਰ ਵੱਡੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਅਪਾਹਜ ਲੜਕੇ ਨਾਲ ਇੱਕ 15 ਸਾਲਾ ਲੜਕੀ ਦਾ ਵਿਆਹ ਹੋਣ ਜਾ ਰਿਹਾ ਸੀ, ਜਿਸ ਦੀ ਭਿਣਕ ਮਿਲਦਿਆਂ ਹੀ NGO ਅਤੇ punjab police ਨੇ ਪੱਤਰਕਾਰਾਂ ਸਮੇਤ ਛਾਪਾ ਮਾਰਿਆ ਤਾਂ ਇਹ ਗੱਲ ਵਾਕਈ ਹੀ ਸੱਚ ਸਾਬਤ ਹੋ ਗਈ, ਜਿੱਥੇ ਵਿਆਹ ਦੇ ਵਿੱਚ ਚੀਕ ਚਿਹਾੜਾ ਪੈ ਗਿਆ ਅਤੇ ਇਸ ਵਿਆਹ ਨੂੰ ਫਿਲਹਾਲ ਰੋਕ ਦਿੱਤਾ ਗਿਆ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਨੇ ਇਸ ਗਲਤੀ ਨੂੰ ਮੰਨ ਲਿਆ ਹੈ ਅਤੇ ਵਿਆਹ ਨੂੰ ਰੋਕ ਕੇ ਇਸ ਹੋ ਰਹੇ ਵਿਆਹ ਨੂੰ ਗੈਰ ਕਾਨੂੰਨੀ ਮੰਨਿਆ ਹੈ। ਇਸ ਮੌਕੇ ਤੇ police ਅਤੇ NGO ਅਤੇ ਪਰਿਵਾਰਕ ਮੈਂਬਰਾਂ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਇਸ ਮੌਕੇ ਦੀਆਂ ਤਸਵੀਰਾਂ।
ਆ ਜਾਓ ਮੈਮ, ਆ ਜਾਓ।
ਕਿੱਥੇ ਕੁੜੀ?
ਉਹ ਜੇ।
ਤਾਂ ਦੇਖੋ, ਤਸਵੀਰਾਂ ਦੇ ਵਿੱਚ ਲੜਕੀ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਕੀ ਏਜ ਹੈ ਉਹਨਾਂ ਦੀ?
ਤੇ ਚੁੱਪ ਕਰ। ਤੇ ਇਹਨੂੰ ਨਾ
ਕਾਮਨ ਸੈਂਸ ਰੱਖੋ, ਜਿਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿੱਦਾਂ ਇੱਕ ਵਿਵਾਹਿਤ ਜੀਵਨ ਜੀਣਾ? ਛੋਟੀ ਉਮਰ ਹੈ, ਤੁਸੀਂ ਭੈਣ ਭਰਾ ਕੁਝ ਨਹੀਂ ਕਰ ਸਕਦੇ?
ਉਸੇ ਲੜਕੀ ਦਾ ਉਸ ਲੜਕੇ ਨਾਲ ਵਿਆਹ।
ਅੱਛਾ, ਲੜਕੇ ਨੂੰ ਹੋਇਆ ਕੀ ਹੈ?
ਪੈਰਾਲਾਈਜ਼ ਹੋਇਆ।
ਉਹਦੇ ਨਾਲ ਵਿਆਹ ਕਰਾਇਆ ਹੁਣ ਤੁਸੀਂ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਹਾਂਜੀ, ਉਹਦੇ ਨਾਲ ਵਿਆਹ ਕਰਾਇਆ। ਬਸ ਲੜਕਾ ਤਿਆਰ ਹੋ ਰਿਹਾ, ਪਰ ਉਹਦੇ ਘਰ ਦੇ ਅਸੀਂ ਆਧਾਰ ਕਾਰਡ ਮੰਗ ਰਹੇ ਲੜਕੀ ਦਾ, ਹਲੇ ਕੁਝ ਦੇ ਨਹੀਂ ਰਹੇ।
ਲੜਕੀ ਇਹਨਾਂ ਨੇ ਅੱਗੇ ਪਿੱਛੇ ਕੀਤੀ ਹੈ ਜੀ, ਲੜਕੀ
ਬਸ ਲੜਕੀ ਨੂੰ ਬੁਲਾ ਰਹੇ ਹਾਂ ਤੇ ਬਾਕੀ ਇਨਫੋਰਮੇਸ਼ਨ ਲੈ ਕੇ ਇਹਨਾਂ ਕੋਲ ਜੋ police ਵਾਲੇ ਨਾਲ ਹੈ, ਸਾਡੇ ਮੈਡਮ ਆਏ ਹੋਏ ਨਾਲ ਚਾਈਲਡ ਵਾਲੇ।
ਚਾਈਲਡ ਵਾਲੇ, ਠੀਕ ਹੈ। ਅਭੀ ਜੀ, ਕੀ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਇੱਥੇ ਲੜਕਾ ਹੀ ਵੇਖਿਆ ਜੀ, ਲੜਕੀ ਤੇ ਅਜੇ ਦੇਖੀ ਨਹੀਂ।
ਲੜਕਾ ਕਿਸ ਤਰ੍ਹਾਂ ਦੀ ਹਾਲਤ 'ਚ?
ਲੜਕਾ ਅਪਾਹਜ ਹੈ ਸਰ।
ਅਪਾਹਜ ਹੈ। ਤਾਂ ਇਹਨਾਂ ਨੇ ਤੁਹਾਨੂੰ ਕੀ ਕਿਹਾ ਸੀ, ਕੀ
ਇਹਨਾਂ ਸਾਨੂੰ ਇਨਫੋਰਮੇਸ਼ਨ ਹੈ ਜੀ ਮੈਡਮ ਦਾ, ਆਪਣਾ ਇਹਨਾਂ ਦਾ ਮੈਡਮ ਦਾ, ਤੇ ਸਾਨੂੰ SHO ਸਾਹਿਬ ਨੇ ਮੁੜ ਕੇ ਭੇਜਿਆ ਮੌਕੇ ਤੇ।
ਅੱਛਾ।
ਮੌਕੇ ਤੇ।
ਇਹਨਾਂ ਨੇ ਇਨਫੋਰਮੇਸ਼ਨ ਕੀ ਦਿੱਤੀ ਸੀ, ਕੀ ਕਿਹਾ ਤੁਹਾਨੂੰ?
ਵੀ ਇੱਕ ਛੋਟੀ ਉਮਰ ਦੀ ਲੜਕੀ ਦਾ ਲੜਕੇ ਨਾਲ ਵਿਆਹ ਕਰ।
ਅੱਛਾ, ਤੇ ਇੱਥੇ ਆ ਕੇ ਤੁਸੀਂ ਲੜਕੇ ਦੇ ਹਾਲਾਤ ਵੇਖੇ ਵੀ ਲੜਕੀ ਦੇਖੀ ਤੁਸੀਂ?
ਲੜਕਾ ਤੇ ਜਿਹੜਾ ਅਪਾਹਜ ਹੈ ਸਰ। ਲੜਕੀ ਨਹੀਂ ਮੈਂ ਦਿਖੀ ਹੈ।
ਆਧਾਰ ਕਾਰਡ ਦੇਖਿਆ ਲੜਕੀ ਦਾ?
ਦੇਖਣਾ ਜੀ, ਲੈਣਾ ਜੀ ਇਹਨਾਂ
ਦੇਖ ਚਲੋ, ਬਸ ਠੀਕ ਹੈ, ਉਹਦੇ ਸ਼ੋਰਟਸ ਕਰ ਲਓ।
ਅੱਗੇ ਤੋਂ ਗਾਣੇ।
ਹਾਂਜੀ।
ਵੈਸੇ ਤੁਸੀਂ ਮੰਨਦੇ ਹੋ?
ਲੜਕੇ ਦੀ ਮਦਰ ਬੋਲਦੇ ਨੇ। ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ ਤੁਸੀਂ, ਤੁਹਾਡਾ ਨਾਮ ਕੀ ਹੈ, ਕਿੱਥੇ ਰਹਿੰਦੇ ਹੋ, ਦੱਸ ਦਿਓ ਜੀ ਪਲੀਜ਼।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਆ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸੁਰਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ
ਮੇਰੇ ਪਿਓ ਦਾ ਨਾਮ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ, ਹਾਂਜੀ।
2008 ਦਾ।
ਦੋ ਲੱਗ ਗਿਆ ਕਿ ਲੱਗਣਾ?
ਬਾਜੀ ਆ ਫਰਵਰੀ ਦੇ ਮਹੀਨੇ ਲੱਗ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ?
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ?
ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ, ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
10 ਮਹੀਨੇ ਹੋ ਗਏ।
ਚਲੋ ਭਾਈ।
ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ NGO ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ।
ਹਾਂ, ਚਲੋ ਠੀਕ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਯੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ। ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਇਹ ਕਿਉਂ ਕਹਿੰਦੇ ਵੀ ਚੱਲ।
ਫਿਜ਼ੀਕਲ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ?
ਮੈਡੀਸਿਨ ਵੱਲ ਚੱਲ ਰਿਹਾ, ਹਾਂਜੀ। ਹਾਂਜੀ।
ਤਾਂ ਫਿਰ ਵੀ ਤੁਸੀਂ ਲੜਕੀ ਦੀ ਸ਼ਾਦੀ ਕਰਦੇ ਸੀ?
ਚਲੋ ਭਾਈ।
ਚਲੋ ਆਪਾਂ ਗਲਤੀ ਮੰਨਦੇ ਹਾਂ।
ਹਾਂਜੀ।
police ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ। ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਤਾਂ।